ਨਮਸਕਾਰ। ਸਮਾਜ ਸੇਵਾ ਦਲ ਵੱਲੋਂ ਮਜ਼ਦੂਰ ਦਿਵਸ ਤੇ ਮਜ਼ਦੂਰਾਂ ਨੂੰ ਹਾਰ ਪਾ ਕੇ ਅਤੇ ਲੱਡੂ ਵੰਡ ਕੇ ਮਨਾਇਆ ਗਿਆ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸਮਾਜ ਸੇਵਾ ਦਲ ਦੇ ਮੈਂਬਰਾਂ ਨੇ ਦੱਸਿਆ ਕਿ ਮਜ਼ਦੂਰ ਦਿਵਸ ਤੇ ਅੱਜ ਸਮਾਜ ਸੇਵਾ ਦਲ ਵੱਲੋਂ ਮਜ਼ਦੂਰਾਂ ਦੀ ਸ਼ੈੱਡ ਵਿਖੇ ਆ ਕੇ ਮਜ਼ਦੂਰਾਂ ਨਾਲ ਮਨਾਇਆ ਗਿਆ। ਉਹਨਾਂ ਨੇ ਕਿਹਾ ਕਿ ਅਸੀਂ ਇਸ ਮੌਕੇ ਤੇ ਮਜ਼ਦੂਰਾਂ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਹੈ ਅਤੇ ਲੱਡੂਆਂ ਨਾਲ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਹੈ। ਉਹਨਾਂ ਨੇ ਕਿਹਾ ਕਿ ਮਜ਼ਦੂਰਾਂ ਬਿਨਾਂ ਕੋਈ ਵੀ ਕੰਮ ਅਧੂਰਾ ਹੈ, ਚਾਹੇ ਅਸੀਂ ਆਪਣਾ ਘਰ ਬਣਾਉਣਾ ਹੋਏ ਜਾਂ ਫਿਰ ਆਪਣੇ ਇਲਾਕੇ ਦਾ ਵਿਕਾਸ ਕਰਨਾ ਹੈ ਤਾਂ ਇਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਵੀ ਮਜ਼ਦੂਰਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ ਅਤੇ ਇਹਨਾਂ ਨੂੰ ਆ ਰਹੀਆਂ ਮੁਸ਼ਕਿਲਾਂ ਨੂੰ ਲੈ ਕੇ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਸਮਾਜ ਸੇਵਾ ਦਲ ਦੇ ਮੈਂਬਰਾਂ ਨੇ ਕਿਹਾ ਕਿ ਮਜ਼ਦੂਰ ਸ਼ੈੱਡ ਵਿਖੇ ਨਾ ਪਾਣੀ ਦਾ ਪ੍ਰਬੰਧ ਹੈ, ਨਾ ਹੀ ਬਾਥਰੂਮ ਹੈ, ਜਿਸ ਕਰਕੇ ਇਹਨਾਂ ਨੂੰ ਕਾਫੀ ਸਮੱਸਿਆ ਸਾਹਮਣਾ ਵੀ ਕਰਨਾ ਪੈਂਦਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਤੇ ਇਸ ਜਗ੍ਹਾ ਤੇ ਪੀਣ ਵਾਲੇ ਸਾਫ਼ ਪਾਣੀ ਅਤੇ ਬਾਥਰੂਮ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਇਹਨਾਂ ਨੂੰ ਸਮੱਸਿਆਵਾਂ ਨਾ ਆਉਣ। ਉਹਨਾਂ ਨੇ ਕਿਹਾ ਕਿ ਮਜ਼ਦੂਰ ਸ਼ੈੱਡ ਵੀ ਕਾਫੀ ਪੁਰਾਣੀ ਹੈ, ਇਸ ਦੀ ਵੀ ਰਿਪੇਅਰ ਹੋਣੀ ਚਾਹੀਦੀ। ਉੱਥੇ ਹੀ ਮਜ਼ਦੂਰਾਂ ਵੱਲੋਂ ਸਮਾਜ ਸੇਵਾ ਦਲ ਗੁਰਦਾਸਪੁਰ ਦਾ ਧੰਨਵਾਦ ਕੀਤਾ ਗਿਆ ਅਤੇ ਕਿਹਾ ਗਿਆ ਕਿ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੋ ਸਮਾਜ ਸੇਵਾ ਦਲ ਵੱਲੋਂ ਮਜ਼ਦੂਰ ਦਿਵਸ ਮਜ਼ਦੂਰਾਂ ਨਾਲ ਮਿਲ ਕੇ ਇਸ ਦਿਨ ਨੂੰ ਮਨਾਇਆ ਗਿਆ।
ਸਿੰਘ ਲੋਧੀਪੁਰੀਆ, ਸਮਾਜ ਸੇਵਾ ਦਲ ਦਾ ਜਨਰਲ ਸੈਕਟਰੀ। ਅੱਜ ਪਹਿਲੀ ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਔਰ ਮਜ਼ਦੂਰ ਦਿਵਸ 'ਤੇ ਮੈਂ ਸਾਰੇ ਮਜ਼ਦੂਰਾਂ ਨੂੰ, ਦੇਸ਼ ਵਿਦੇਸ਼ ਸਾਰੇ ਲੇਬਰ ਯੂਨੀਅਨ ਨੂੰ ਵਧਾਈ ਦਿੰਦਾ ਹਾਂ ਔਰ ਇਸ ਦਿਨ ਦੀ ਮਹੱਤਤਾ ਬਾਰੇ ਦੱਸਦਾ ਕਿ ਇਹ ਦਿਨ ਐਵੇਂ ਨਹੀਂ ਮਨਾਇਆ ਜਾ ਰਿਹਾ, ਇਸ ਦਿਨ ਦੀ ਬਹੁਤ ਵੱਡੀ ਮਹੱਤਤਾ ਹੈ। ਅੱਜ ਤੋਂ ਇੱਕ ਸੌ ਅਠੱਤੀ ਸਾਲ ਪਹਿਲਾਂ ਜਿਹੜੇ ਮਜ਼ਦੂਰ ਸੀ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ। ਉਹਨਾਂ ਦੀ ਜਿਹੜੀ ਦਿਹਾੜੀ ਸੀ ਸੂਰਜ ਚੜ੍ਹਨ ਤੋਂ ਲੈ ਕੇ ਸੂਰਜ ਡੁੱਬਣ ਤੱਕ ਸੀ, ਕੋਈ ਲਗਭਗ ਪੰਦਰਾਂ ਤੋਂ ਅਠਾਰਾਂ ਘੰਟੇ ਬਣਦੀ ਸੀ। ਅਠਾਰਾਂ ਸੌ ਅੱਸੀ ਵਿੱਚ ਇਹਦੇ ਖਿਲਾਫ ਅੰਦੋਲਨ ਸ਼ੁਰੂ ਹੋਇਆ, ਮਜ਼ਦੂਰਾਂ ਨੇ ਯੂਨੀਅਨ ਬਣਾਈ ਤੇ ਅਠਾਰਾਂ ਸੌ ਛਿਆਸੀ ਦੇ ਵਿੱਚ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਵਿੱਚ ਗੋਲੀਆਂ ਚੱਲੀਆਂ। ਗੋਲੀਆਂ ਚੱਲਣ ਤੋਂ ਬਾਅਦ ਇਹ ਮਜ਼ਦੂਰਾਂ ਦੀ ਮੰਗ ਮੰਨੀ ਗਈ ਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਆ ਉਹ ਅੱਠ ਘੰਟੇ ਹੋਵੇਗੀ। ਉਸ ਤੋਂ ਬਾਅਦ ਇੱਕ ਮਈ ਨੂੰ ਸਾਰੀ ਦੁਨੀਆ ਵਿੱਚ ਇਹ ਮਜ਼ਦੂਰ ਦਿਵਸ ਮਨਾਇਆ ਜਾਂਦਾ ਔਰ ਭਾਰਤ ਵਿੱਚ ਇੱਕ ਮਈ ਉੱਨੀ ਸੌ ਤੇਈ ਤੋਂ ਇਹ ਮਜ਼ਦੂਰ ਦਿਵਸ ਮਨਾਉਣਾ ਸ਼ੁਰੂ ਹੋਇਆ। ਇਸ ਕਰਕੇ ਇੱਕ ਵਾਰੀ ਫੇਰ ਅੱਜ ਦੇ ਦਿਨ ਸਾਰੇ ਮਜ਼ਦੂਰ ਯੂਨੀਅਨ ਨੂੰ, ਮਜ਼ਦੂਰ ਭਰਾਵਾਂ ਨੂੰ, ਕਿਰਤੀ ਭਰਾਵਾਂ ਨੂੰ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ।
ਕਿਵੇਂ ਮਨਾਇਆ ਗਿਆ ਅੱਜ?
ਅੱਜ ਸਮਾਜ ਸੇਵਾ ਦਲ ਵੱਲੋਂ ਜਿਹੜੇ ਸੀਨੀਅਰ ਚੰਗੇ ਮਜ਼ਦੂਰ ਸੀ, ਕਾਰੀਗਰ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਖੁਸ਼ੀ ਵਿੱਚ ਲੱਡੂ ਵੰਡੇ ਗਏ ਸਾਰੇ।
ਇੱਕ ਮਈ ਦਿਵਸ ਸਮਾਜ ਸੇਵਾ ਦਲ ਵੱਲੋਂ ਮਜ਼ਦੂਰਾਂ ਦੇ ਮਾਣ ਸਨਮਾਨ ਲਈ ਇਹ ਸਾਰਾ ਪ੍ਰੋਗਰਾਮ ਕੀਤਾ ਗਿਆ। ਮਜ਼ਦੂਰਾਂ ਨੂੰ ਮਾਣ ਸਨਮਾਨ ਦਿੱਤਾ ਗਿਆ, ਰਾਜ ਮਿਸਤਰੀਆਂ ਨੂੰ ਦਿੱਤਾ ਗਿਆ। ਇਹ ਇਹਨਾਂ ਦੇ ਬਗੈਰ ਇੱਕ ਇੱਟ ਵੀ ਨਹੀਂ ਲੱਗ ਸਕਦੀ। ਮਿਸਤਰੀ ਦੇ ਬਗੈਰ, ਮਜ਼ਦੂਰ ਦੇ ਬਗੈਰ ਗਾਰਾ ਨਹੀਂ ਬਣ ਸਕਦਾ। ਇੰਨੀ ਮਿਹਨਤ ਇਹਨਾਂ ਦੀ ਹੁੰਦੀ ਆ ਔਰ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ। ਅੱਜ ਆ ਦੇਖੋ, ਸ਼ੈੱਡ ਬਣੀ ਦੀ ਆ, ਇੱਥੇ ਅਸੀਂ ਆਏ ਆ, ਦੇਖਿਆ ਨਾ ਇੱਥੇ ਕੋਈ ਪਾਣੀ ਦੀ ਸੁਵਿਧਾ, ਨਾ ਹੀ ਇੱਥੇ ਬਾਥਰੂਮ ਦੀ ਸੁਵਿਧਾ, ਨਾ ਹੀ ਇੱਥੇ ਲੈਟਰਿਨ ਦੀ ਸੁਵਿਧਾ ਹੈ। ਮੈਂ ਸਰਕਾਰ ਅੱਗੇ ਬੇਨਤੀ ਕਰਦਾ, ਡੀਸੀ ਸਾਹਿਬ ਅੱਗੇ ਬੇਨਤੀ ਕਰਦਾ ਵੀ ਇੱਥੇ ਜਿਹੜਾ ਵਾ ਜਲਦੀ ਤੋਂ ਜਲਦੀ ਪਾਣੀ ਦੀ ਸੁਵਿਧਾ ਦਿੱਤੀ ਜਾਵੇ, ਲੈਟਰਿਨ ਬਾਥਰੂਮ ਬਣਾ ਕੇ ਇਹਨਾਂ ਨੂੰ ਜਿਹੜੀ ਆ ਸਹੂਲਤ ਦਿੱਤੀ ਜਾਵੇ। ਸਮਾਜ ਸੇਵਾ ਦਲ ਵੱਲੋਂ ਇੱਕ ਮਈ ਦੇ ਮਜ਼ਦੂਰ ਦਿਵਸ ਦੇ ਵਿੱਚ ਦਿਨ ਮਨਾਇਆ ਗਿਆ ਔਰ ਇਹਨਾਂ ਉਸ ਦਿਨ ਦੇ ਇਹਨਾਂ ਦੀ ਦੇਣ ਆ ਸਾਰੇ ਦੇਸ਼ ਨੂੰ, ਜਿੰਨਾ ਉਸਾਰੀ ਦਾ ਕੰਮ ਇਹਨਾਂ ਦਾ ਹੁੰਦਾ। ਇਹਨਾਂ ਦਾ ਮਾਣ ਸਨਮਾਨ ਕਰਨ ਵਾਸਤੇ ਅੱਜ ਸਮਾਜ ਸੇਵਾ ਦਲ ਨੇ ਛੋਟਾ ਜਿਹਾ ਉਪਰਾਲਾ ਕੀਤਾ ਪੂਰੀ ਟੀਮ ਨੇ।
ਕਿਵੇਂ ਮਨਾਇਆ ਕਿਵੇਂ ਗਿਆ? ਲੱਡੂ ਵੰਡੇ ਗਏ, ਜਿਵੇਂ ਹਾਰ ਪਾਏ ਗਏ?
ਹਾਂਜੀ, ਇਹ ਹਾਰ ਪਾ ਕੇ ਇਹਨਾਂ ਨੂੰ ਮਾਣ ਸਨਮਾਨ ਕੀਤਾ ਗਿਆ, ਲੱਡੂ ਵੰਡ ਕੇ ਇਹਨਾਂ ਦਾ ਮੂੰਹ ਮਿੱਠਾ ਕਰਾਇਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਸਹੂਲਤ ਵਾਸਤੇ ਸਹੂਲਤ ਵਾਸਤੇ ਸਮਾਜ ਸੇਵਾ ਦਲ ਵੱਲੋਂ ਹੋਰ ਵੀ ਉਪਰਾਲੇ ਕੀਤੇ ਜਾਣਗੇ, ਜਿਹੜਾ ਕਿ ਇਹਨਾਂ ਦੇ ਕੋਈ ਕੰਮ ਆਉਣ ਸਕਣ ਵਾਲੀਆਂ ਚੀਜ਼ਾਂ ਵੰਡੀਆਂ ਜਾਣਗੀਆਂ।
ਮੈਂ ਲੋਕੇਸ਼ ਕੁਮਾਰ ਗੋਲਡੀ, ਸਾਬਕਾ ਮੈਂਬਰ ਨਗਰ ਪਾਲਿਕਾ ਗੁਰਦਾਸਪੁਰ। ਅੱਜ ਮਜ਼ਦੂਰ ਦਿਵਸ ਤੇ ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਸਮਾਜ ਸੇਵਾ ਦਲ ਦੇ ਪ੍ਰਧਾਨ ਜੋਗਿੰਦਰਪਾਲ ਲਾਡੀ ਅਤੇ ਸਰਪ੍ਰਸਤ ਸੁਖ ਬਥਵਾਲਾ, ਸਰਪੰਚ ਲੋਧੀ ਨੰਗਲ ਜੀ, ਜੋ ਜਨਰਲ ਸੈਕਟਰੀ ਨੇ ਸਮਾਜ ਸੇਵਾ ਦਲ ਦੇ, ਉਹਨਾਂ ਨੂੰ ਤਾਂ ਸੁਣਿਆ ਹੀ ਹੈ, ਥੋੜ੍ਹੀ ਦੇਰ ਪਹਿਲਾਂ ਬਾਈਟ ਦਿੱਤੀ ਹੈ ਉਹਨਾਂ ਨੇ। ਅੱਜ ਅਸੀਂ ਮਜ਼ਦੂਰਾਂ ਨੂੰ ਅੱਜ ਮਜ਼ਦੂਰ ਦਿਵਸ 'ਤੇ ਲੱਖ ਲੱਖ ਵਧਾਈ ਦੇਣ ਆਏ ਹਾਂ ਅਤੇ ਮਜ਼ਦੂਰਾਂ ਨੂੰ ਇਹ ਆਸ਼ਵਾਸਨ ਦੇਣ ਆਏ ਹਾਂ ਕਿ ਜੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਸਮਾਜ ਸੇਵਾ ਦਲ ਦੇ ਪ੍ਰਧਾਨ ਜੋਗਿੰਦਰਪਾਲ ਲਾਡੀ ਜੀ ਵੱਲੋਂ ਆਦੇਸ਼ ਹੈ ਕਿ ਹਮੇਸ਼ਾ ਆਪਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਤੁਹਾਨੂੰ ਕਿਸੇ ਤਰ੍ਹਾਂ ਵੀ ਕੰਮ ਕਰਨ 'ਚ ਮੁਸ਼ਕਿਲ ਆਉਂਦੀ ਹੈ ਜਾਂ ਤੁਹਾਨੂੰ ਕੋਈ ਪਰੇਸ਼ਾਨ ਕਰਦਾ, ਆਪਾਂ ਹਮੇਸ਼ਾ ਤੁਹਾਡੇ ਨਾਲ ਸਹਿਮਤ ਰਵਾਂਗੇ। ਪਰ ਇਹ ਜਿਹੜਾ ਕੰਮ ਹੈ, ਮਜ਼ਦੂਰ ਤੋਂ ਬਿਨਾਂ ਜਿਹੜਾ ਵਾ ਕੋਈ ਵੀ ਬ- ਕੰਮ ਦੇਸ਼ ਤਰੱਕੀ ਨਹੀਂ ਕਰ ਸਕਦਾ। ਜੋ ਵੀ ਬਿਲਡਿੰਗਾਂ ਬਣਦੀਆਂ ਨੇ, ਜੋ ਵੀ ਸ਼ਹਿਰ ਡਿਵੈਲਪ ਹੁੰਦੇ ਨੇ, ਇਹ ਸਭ ਮਜ਼ਦੂਰਾਂ ਦੀ ਦੇਣ ਹੈ। ਅੱਜ ਅਸੀਂ ਪਹਿਲੀ ਮਈ ਨੂੰ ਮਜ਼ਦੂਰ ਦਿਵਸ 'ਤੇ ਮਜ਼ਦੂਰਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਸਮਾਜ ਸੇਵਾ ਦਲ ਵੱਲੋਂ। ਜੈ ਸ਼੍ਰੀ ਰਾਮ।
ਅਸੀਂ ਸਮਾਜ ਸੇਵਾ ਦਲ ਵੱਲੋਂ ਮਜ਼ਦੂਰ ਡੇ ਦੇ ਲੱਖ ਲੱਖ ਵਧਾਈ ਇਹਨਾਂ ਨੂੰ ਦਿੰਦੇ ਹਾਂ। ਜਿੰਨੇ ਵੀ ਦੇਸ਼ ਵਿਦੇਸ਼ 'ਚ ਜਿੰਨੇ ਵੀ ਸੱਜਣ ਭੈਣ ਭਰਾ ਆਪਣੇ ਵੱਸਦੇ ਨੇ, ਚਾਹੇ ਜਿੰਨੇ ਵੀ ਸਾਡੇ ਦੇਸ਼ 'ਚ ਵੱਸਦੇ, ਮੈਂ ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ।
ਕਿਵੇਂ ਮਨਾਇਆ ਗਿਆ ਅੱਜ ਦਾ ਦਿਨ?
ਅੱਜ ਅਸੀਂ ਕੀਤਾ ਤੇ ਇੱਕ ਉਪਰਾਲਾ ਛੋਟਾ ਜਿਹਾ ਹੀ ਆ। ਅੱਜ ਅਸੀਂ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਹਾਂ। ਇੱਥੇ ਆਣ ਕੇ ਮਜ਼ਦੂਰਾਂ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ ਵਾ, ਇਹਨਾਂ ਦਾ ਮਿੱਠਾ ਮੂੰਹ ਵੀ ਕਰਾਇਆ ਗਿਆ। ਬਾਕੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਕੋਈ ਵੀ ਇਹਨਾਂ ਨੂੰ ਦਿੱਕਤ ਚਾਹੇ ਕੋਈ ਪ੍ਰੋਬਲਮ ਹੁੰਦੀ ਆ, ਸਮਾਜ ਸੇਵਾ ਦਲ ਹਰ ਵਾਰੀ ਇਹਨਾਂ ਨਾਲ ਹਾਜ਼ਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ
ਮੇਰਾ ਨਾਂ ਹੀ ਰਮਜ਼ੀ।
ਅੱਜ ਸਮਾਜ ਸੇਵਾ ਦਲ ਵੱਲੋਂ ਲੱਡੂ ਵੰਡੇ ਗਏ।
ਸਮਾਜ ਦੇਵਾ ਸੇਵਾ ਦਲ ਨੇ ਅੱਜ ਸਾਰੇ ਮਜ਼ਦੂਰਾਂ ਨੂੰ ਸਨਮਾਨਿਤ ਕੀਤਾ ਆ। ਅਸੀਂ ਇਹਨਾਂ ਦੇ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਹੂੰ।